ਹੈਲੋ ਦੋਸਤੋ, ਅੱਜ ਇੱਕ ਚਮਕੀਲਾ ਸਾਹਿਬ ਜੀ ਦਾ ਗੀਤ, ਧਾਰਮਿਕ ਹੈ, ਪਰਿਵਾਰਕ ਗੀਤ ਆ, ਉਹ ਬੋਲਣ ਦੀ ਕੋਸ਼ਿਸ਼ ਕਰਦੇ ਹਾਂ ਦੋ ਟੱਪੇ। ਹਾਏ ਪੁੱਤ ਦਾ ਲੋਕੋ ਵੇ ਬੁਰਾ ਵਿਛੋੜਾ, ਹਾਏ ਕੀ ਤਕਦੀਰੇ ਨੀ ਤੂੰ ਮਾਰਿਆ ਲੋੜਾ। ਹਾਏ ਪੁੱਤ ਦਾ ਲੋਕੋ ਵੇ ਬੁਰਾ ਵਿਛੋੜਾ, ਹਾਏ ਕੀ ਤਕਦੀਰੇ ਨੀ ਤੂੰ ਮਾਰਿਆ ਲੋੜਾ। ਹਾਏ ਮਾਂ ਮਰ ਗਈ ਪੁੱਤ ਜਾਂ ਵੇ ਪੁੱਤ ਜਾਂਦੀ ਵਾਰੀ, ਇੱਕ ਵਾਰੀ ਕਹਿ ਦੇ ਮੈਨੂੰ ਮਾਂ ਵੇ ਪੁੱਤ ਜਾਂਦੀ ਵਾਰੀ। ਇੱਕ ਵਾਰੀ ਕਹਿ ਦੇ ਮੈਨੂੰ ਮਾਂ ਵੇ ਪੁੱਤ ਜਾਂਦੀ ਵਾਰੀ। ਹੈ ਡੰਗ ਗਿਆ ਨਾਗ ਨਾ ਮੰਗਿਆ ਪਾਣੀ, ਉੱਠ ਪੁੱਤ ਵੇ ਤੇਰੇ ਖੇਡਣ ਹਾਣੀ। ਡੰਗ ਗਿਆ ਨਾਗ ਨਾ ਮੰਗਿਆ ਪਾਣੀ, ਉੱਠ ਪੁੱਤ ਵੇ ਤੇਰੇ ਖੇਡਣ ਹਾਣੀ। ਹਾਏ ਖੇਡ ਲੈ ਠੰਡੜੀ ਛਾਂ ਵੇ ਪੁੱਤ ਜਾਂਦੀ ਵਾਰੀ, ਇੱਕ ਵਾਰੀ ਕਹਿ ਦੇ ਮੈਨੂੰ ਮਾਂ ਵੇ ਪੁੱਤ ਜਾਂਦੀ ਵਾਰੀ। ਇੱਕ ਵਾਰੀ ਕਹਿ ਦੇ ਮੈਨੂੰ ਮਾਂ ਵੇ ਪੁੱਤ ਜਾਂਦੀ ਵਾਰੀ। ਹੈ ਪੁੱਤ ਨਾ ਰੱਬ ਕਿਸੇ ਦਾ ਖੋਵੇ, ਤਾਰਾਂ ਰਾਣੀ ਬੁੱਕ ਬੁੱਕ ਰੋਵੇ। ਹਾਏ ਪੁੱਤ ਨਾ ਰੱਬ ਕਿਸੇ ਦਾ ਖੋਵੇ, ਤਾਰਾਂ ਰਾਣੀ ਬੁੱਕ ਬੁੱਕ ਰੋਵੇ। ਮਿਟ ਗਿਆ ਚਮਕੀਲੇ ਨਾ ਵੇ ਪੁੱਤ ਜਾਂਦੀ ਵਾਰੀ, ਇੱਕ ਵਾਰੀ ਕਹਿ ਦੇ ਮੈਨੂੰ ਮਾਂ ਵੇ ਪੁੱਤ ਜਾਂਦੀ ਵਾਰੀ। ਇੱਕ ਵਾਰੀ ਕਹਿ ਦੇ ਮੈਨੂੰ ਮਾਂ ਵੇ ਪੁੱਤ ਜਾਂਦੀ ਵਾਰੀ। ਲਾਲ ਵੇ ਜਾਂਦੀ ਵਾਰੀ, ਚੰਨ ਵੇ ਜਾਂਦੀ ਵਾਰੀ, ਸੋਹਣਿਆ ਜਾਂਦੀ ਵਾਰੀ।